ਮਾਤਾ ਜੀ ਜਾਣਾ ਕਿ ਕਿਹੜੀ ਜੋਤ ਜਲਣੀ, ਜੋਤ ਤਾਂ ਇੱਕੋ ਹੀ ਹੈ ਨਾ। ਸਿਰਫ ਪੀਰਾਂ ਫਕੀਰਾਂ ਦੇ ਜਾਂਦਾ ਹੁੰਦਾ ਸੀ ਜ਼ਿਆਦਾ।
ਅੱਛਾ।
ਜਿੱਦਾਂ ਵੀ ਜੋ ਵੀ ਹੈਗਾ, ਜਿੰਨੇ ਜੋਗੇ ਹੈਗੇ ਸੀ ਆਪਾਂ ਕਰਦੇ ਰਹੇ। ਮੈਂ ਤਾਂ ਇੱਥੇ ਹਾਂ, ਮੈਂ ਤਾਂ 5 ਸਾਲ ਹੋ ਗਏ ਇੱਥੇ ਰਹਿੰਦੇ ਨੂੰ, ਮੈਂ ਤਾਂ ਬਾਹਰ ਜਾਂਦਾ ਹੀ ਨਹੀਂ।
ਅੱਛਾ, ਇੱਥੇ ਰਹਿੰਦੇ
प्यार से रहो, प्यार बांटो, यही प्यार काम आएगा एंड पे जाके। ਮੈਨੂੰ ਤਾਂ 5 ਕੁ ਸਾਲ ਹੋਏ ਇੱਥੇ ਆਏ ਨੂੰ।
5 ਕੁ ਸਾਲ ਹੋ ਗਏ ਆ।
ਚੁਆਇਸ ਹੈ ਆਪਣੀ ਆਪਣੀ ਹੈ, ਇਨਸਾਨ ਦੀ ਚੁਆਇਸ ਹੈ।
ਜੀ ਜੀ।
ਦੇਖੋ ਗੱਲ ਪਤਾ ਕੀ ਹੈ, ਜੋਤ ਇੱਕੋ ਹੀ ਆ, ਜੋਤ ਇੱਕੋ ਹੀ ਆ। ਉਹ ਕਹਿੰਦੇ ਕਿ ਮਾਤਾ ਜੀ ਜਾਣਾ ਕਿ ਕਿਹੜੀ ਜੋਤ ਜਲਣੀ, ਜੋਤ ਤਾਂ ਇੱਕੋ ਹੀ ਹੈ ਨਾ।
ਦੋ ਲਾਈਨਾਂ ਸੁਣਾਓਗੇ?
ਜੈਕਾਰਾ ਸ਼ੇਰਾਂ ਵਾਲੀ ਮਈਆ ਜੀ ਦਾ, ਬੋਲੀਏ ਸੱਚੇ ਦਰਬਾਰ ਕੀ ਜੈ। ਉੱਚਿਆਂ ਪਹਾੜਾਂ ਵਿੱਚ ਸੋਹਣਾ ਦਰਬਾਰ, ਜਿੱਥੇ ਜਾ ਕੇ ਝੁਕਦਾ ਏ ਸਾਰਾ ਸੰਸਾਰ। ਉੱਚਿਆਂ ਪਹਾੜਾਂ ਵਿੱਚ ਸੋਹਣਾ ਦਰਬਾਰ, ਜਿੱਥੇ ਜਾ ਕੇ ਝੁਕਦਾ ਏ ਸਾਰਾ ਸੰਸਾਰ। ਮਾਂ ਦੇ ਚਰਨਾਂ 'ਚ ਸੀਸ ਝੁਕਾਵਾਂ, ਮਈਆ ਜੀ ਸੋਹਣੇ ਭਵਨਾਂ ਤੋਂ। ਜੀ ਕਰਦਾ ਦੂਰ ਨਾ ਜਾਵਾਂ, ਮਈਆ ਜੀ ਤੇਰੇ ਮੰਦਰਾਂ ਤੋਂ। ਜੀ ਕਰਦਾ ਦੂਰ ਨਾ ਜਾਵਾਂ, ਮਈਆ ਜੀ ਸੋਹਣੇ ਭਵਨਾਂ ਤੋਂ।
ਕਿਆ ਬਾਤ!
ਮੈਂ ਤਾਂ ਸਿੱਖੇ ਨੂੰ ਵੀ ਬਹੁਤ ਦੇਰ ਹੋ ਗਈ, ਕਾਫੀ ਦੇਰ ਹੋ ਗਈ ਹੈ।
ਹੂੰ।
ਸਕੂਲ ਪੜ੍ਹਦੇ ਪੜ੍ਹਦੇ ਪਤਾ ਲੱਗਿਆ ਸੀਗਾ ਗਾਣੇ ਕਲਾਕਾਰਾਂ ਨੂੰ। ਇਹ ਸਕੂਲ 'ਚ ਸਾਡੇ ਕੋਲ ਸੁਣਦੇ ਹੁੰਦੇ ਸੀ ਸ਼ਨੀਵਾਰ ਦੇ ਸ਼ਨੀਵਾਰ ਹੀ।
ਹੂੰ। ਅੱਛਾ, ਸਭ ਤੋਂ ਜ਼ਿਆਦਾ ਮਸ਼ਹੂਰ ਸੀਗੇ ਤੁਸੀਂ, ਫਿਰ ਕਿੱਦਾਂ ਮਤਲਬ ਕਿਵੇਂ ਪੂਰੀ ਪਰਿਵਾਰ ਜਿਹੜਾ ਅੱਡ ਅੱਡ ਹੋ ਗਿਆ, ਕਿਸ ਤਰੀਕੇ ਦਾ ਉਹ
ਉਹ ਇੱਦਾਂ ਇਹ ਸਾਡਾ ਸੀਗਾ ਭਰਾਵਾਂ ਦਾ ਮਸਲਾ ਸੀਗਾ, ਜੋ ਵੀ ਹੋਣਾ ਸੀ ਹੋ ਗਿਆ, ਸਭ ਕੁਝ ਹੋ ਗਿਆ। ਹੁਣ ਜਿਹੜਾ ਆਪਣਾ ਆਪਣਾ ਪਰਿਵਾਰ ਆ, ਇੱਕ ਬੇਟੀ ਹੈ, ਇੱਕ ਬੇਟਾ ਆ। ਬੇਟਾ ਬਾਹਰੋਂ ਆਇਆ, ਠੀਕ ਆ, ਵਧੀਆ ਗੱਲ ਆ, ਮਕਾਨ ਬਣਦੇ ਪਏ ਆ।
ਹੂੰ।
ਆਪਣਾ ਗੌਂਸਗੜ੍ਹ ਨਹੀਂ, ਆਪਣਾ ਗੌਂਸਗੜ੍ਹ ਜਿਹੜਾ ਆਪਣਾ ਰਾਹ ਸਾਹਮਣੇ ਡੇਰਾ, ਉਹ ਪਿੰਡ ਦੇ ਵਿੱਚ ਘੁੰਮ ਕੇ ਸੜਕ ਛੱਪੜ ਦੇ ਨਾਲ ਨਵੀਂ ਕਲੋਨੀ ਬਣੀ ਆ, ਉੱਥੇ 200 ਗਜ ਦਾ ਪਲਾਟ ਲਿਆ, ਉਹ ਤਿਆਰ ਹੋ ਗਿਆ ਬਣ ਕੇ।
ਹੂੰ। ਹੂੰ।
ਬਾਕੀ ਮੁੰਡਾ ਠੀਕ ਹੈ, ਵਧੀਆ ਗੱਲਬਾਤ।
ਕਿ ਪਹਿਲਾਂ ਕੋਈ ਕੰਮ ਕਰਦੇ ਸੀ ਜਾਂ ਸਿਰਫ ਇਹ ਭਜਨ ਗਾਉਂਦੇ ਸੀ?
ਮੈਂ ਤਾਂ ਸਿਰਫ ਪੀਰਾਂ ਫਕੀਰਾਂ ਦੇ ਜਾਂਦਾ ਹੁੰਦਾ ਸੀ ਜ਼ਿਆਦਾ। ਪੀਰਾਂ ਫਕੀਰਾਂ, ਹਾਂ, ਪੀਰਾਂ ਫਕੀਰਾਂ ਜਾਣਾ, ਜਿੱਦਾਂ ਵੀ ਜੋ ਵੀ ਹੈਗਾ, ਜਿੰਨੇ ਜੋਗੇ ਹੈਗੇ ਸੀ ਆਪਾਂ ਕਰਦੇ ਰਹੇ।
ਅੱਛਾ
ਇਹਨਾਂ ਨੂੰ ਪਤਾ ਹੀ ਲੱਗਦਾ, ਕਈ ਕਈ ਕਹਿੰਦੇ ਜੇ ਉਹ ਮਿੱਟੀ ਲੱਗ ਗਈ ਸੱਪ ਦੀ, ਮੈਨੂੰ ਪਤਾ ਹੀ ਲੱਗਿਆ ਫਿਰ। ਹੁਣ ਹੁਣ ਦੇਖੋ ਆਰਾਮ ਨਹੀਂ ਆ ਰਿਹਾ ਹੈਗਾ।
ਕੀ ਹੋ ਗਿਆ?
ਆਹ ਜਿਹੜੇ ਮਕਾਨ ਬਣਾਉਂਦੇ ਨਾ, 10 ਕੁ ਦਿਨ ਹੋਰ ਲੱਗਣੇ ਆ। ਫਿਰ ਆਹ ਜਿਹੜੀ ਨਾ ਆਪਣੀ ਪਲੇਟਾਂ ਇਹ ਕਢਾਉਣੀਆਂ ਪੈਣੀਆਂ। ਉਹ ਕਹਿੰਦਾ ਕੋਈ ਗੱਲ ਨਹੀਂ, 50,000 ਲੱਗ ਜੂ, ਕੋਈ ਗੱਲ ਨਹੀਂ, ਆਪਾਂ ਪਲੇਟਾਂ ਕਢਾ ਦੇਣੀਆਂ ਆਪਾਂ। ਉਹ ਤਾਂ ਹੁਣ ਬਾਹਰ ਹੋਇਆ ਮਕਾਨ ਬਣਾ ਰਿਹਾ ਨਾ।
ਅੱਛਾ।
ਮੈਂ ਤਾਂ ਇੱਥੇ ਹਾਂ, ਮੈਂ ਤਾਂ 5 ਸਾਲ ਹੋ ਗਏ ਇੱਥੇ ਰਹਿੰਦੇ ਨੂੰ, ਮੈਂ ਤਾਂ ਬਾਹਰ ਜਾਂਦਾ ਹੀ ਨਹੀਂ।
ਅੱਛਾ, ਇੱਥੇ ਰਹਿੰਦੇ ਕਿਆ
ਜਿਹੜੀਆਂ ਸੂਰਤਾਂ ਚੜਨ ਚੁਬਾਰਿਆਂ ਤੇ, ਇੱਕ ਦਿਨ ਚਿਖਾ ਤੇ ਚੜ੍ਹਦੀਆਂ ਦੇਖੀਆਂ ਨੇ। ਜਿਨ੍ਹਾਂ ਜ਼ੁਲਫਾਂ ਨੂੰ ਅਤਰ ਤੇਲ ਲੱਗੇ, ਵਾਂਗ ਘਾਸ ਦੇ ਸੜਦੀਆਂ ਦੇਖੀਆਂ ਨੇ। ਚੁੱਪਚਾਪ ਪੈ ਗਈਆਂ ਅੰਗਿਆਰੀਆਂ ਤੇ, ਮੁਖੋਂ ਸੀ ਨਾ ਕਰਦੀਆਂ ਦੇਖੀਆਂ ਨੇ। ਛੱਜੂ ਰਾਮਾਂ ਜੋ ਸੂਰਤਾਂ ਲੱਦ ਜਹਾਨ ਤੋਂ ਗਈਆਂ, ਪਿੰਡ ਵੜਦੀਆਂ ਕਦੇ ਨਾ ਦੇਖੀਆਂ ਨੇ।
ਕਿਆ ਬਾਤ ਹੈ।
ਉਹ ਗੀਤ ਹੈਗਾ, ਕੁੱਲੀ ਨੂੰ ਅੱਗ ਲਾ ਕੇ ਰੱਬ ਲੁੱਟਿਆ ਫੱਕਰ ਲੋਕਾਂ ਨੇ, ਇਸ਼ਕ ਨਦੀ ਵਿੱਚ ਨਹਾ ਕੇ ਰੱਬ ਲੁੱਟਿਆ ਆਸ਼ਿਕ ਲੋਕਾਂ ਨੇ। मैं वैसे जाते जाते यही कहूँगा, ठीक है, हम जहाँ भी हैं अच्छी बात है, जहाँ रहना प्यार से रहो, प्यार से रहो, प्यार बांटो, यही प्यार काम आएगा एंड पे जाके।
ਬਿਲ।